ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪ੍ਰਦੂਸ਼ਣ ਬੋਰਡਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਜਦੋਂ ਕੋਈ ਕੱਪੜੇ ਕੱਢ ਕੇ ਗਰਾਊਂਡ 'ਚ ਆ ਜੇ, ਇਹਨਾਂ ਨੂੰ ਫਿਰ ਸਮਝ ਲੈਣਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਗਰਾਊਂਡ ਜਾਂਦੇ ਨਾ ਕੱਪੜੇ ਲਾਹ ਕੇ, ਤੇ ਫਿਰ ਉਹ ਕਰੋ ਤੇ ਮਰੋ ਦੀ ਲੜਾਈ ਲੜਦੇ ਆ। ਤੇ ਪ੍ਰਦੂਸ਼ਣ ਬੋਰਡ ਨੂੰ ਬੇਨਤੀ ਕਰਦੇ ਆ, ਹਜੇ ਤੱਕ ਤਾਂ ਬੇਨਤੀ ਕਰਦੇ ਆ, ਜੇ ਸਾਨੂੰ ਤਾੜਨਾ ਕਰਨ ਦੀ ਲੋੜ ਪਈ ਉਹ ਵੀ ਕਰਾਂਗੇ, ਕਿਉਂਕਿ ਸਾਡੇ ਤਲਵੰਡੀ ਅਕਲੀਆ ਪਿੰਡ ਦੇ ਬਿਲਕੁਲ ਦੋ ਢਾਈ ਕਿੱਲਿਆਂ ਦੇ ਉੱਤੇ ਫੈਕਟਰੀ ਲੱਗ ਸੀ, ਲੱਗਣ ਜਾ ਰਹੀ ਸੀ। ਪਬਲਿਕ ਹੀਅਰਿੰਗ ਕਰੀ, ਪਬਲਿਕ ਹੀਅਰਿੰਗ ਹੋਈ, ਇੱਕ ਵੀ ਵੋਟ ਨਹੀਂ ਪਈ। ਹਜੇ ਵੀ ਉੱਥੇ ਹੱਥ ਮਾਰਦੇ ਫਿਰਦੇ ਆ, ਇੱਥੋਂ ਲਾਂਘਾ ਦੇ ਦਿਓ, ਇੱਥੋਂ ਲੀਹਾ ਦੇ ਦਿਓ। ਉੱਥੇ ਫੈਕਟਰੀ ਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਉਹ ਪਿੰਡ ਜਿਹੜਾ ਤਲਵੰਡੀ ਅਕਲੀਆ ਹੈ, ਪਹਿਲੇ ਦਿਨੋਂ ਬਹੁਤ ਪਿੰਡ ਤੇ ਉਹਨੇ ਕਸ਼ਟ ਹੰਢਾਇਆ ਤੇ ਸੰਘਰਸ਼ੀ ਲੋਕ ਨੇ। ਉੱਥੇ ਫੈਕਟਰੀ ਕਦੇ ਵੀ ਨਹੀਂ ਲੱਗਣ ਦੇਵਾਂਗੇ। ਇੱਥੋਂ ਕੋਈ ਐਨਓਸੀ ਉਹਨਾਂ ਨੂੰ ਦੇ ਦਿਓ ਜਾਂ ਨਾ ਦੇ ਦਿਓ, ਪਰ ਫੈਕਟਰੀ ਵਾਲੇ ਉੱਥੋਂ ਸੁੱਕੇ ਨਹੀਂ ਆਉਣਗੇ ਉਸ ਪਿੰਡ ਚੋਂ, ਤੁਹਾਨੂੰ ਦਾਅਵੇ ਨਾਲ ਕਹਿੰਦੇ ਅਸੀਂ। ਐਸੇ ਲੋਟੀ ਐਸੇ ਲੋਟੀ ਸਾਡਾ ਜਿਹੜਾ ਕਮਾਲੂ ਪਿੰਡ ਹੈ, ਉਹਨਾਂ ਨੂੰ ਤੇਲ ਦੀ ਫੈਕਟਰੀ ਕਹਿ ਕੇ ਤੇ ਲਾਈ ਉੱਥੇ ਟਾਇਰ ਮਚਾਉਣ ਦੀ। ਇੱਕ ਬੱਚਾ ਮੈਂ ਵੀਡੀਓ ਦੇਖਿਆ, ਉਹ ਬੱਚ ਉਸ ਪਿੰਡ ਦਾ, ਉਸ ਬੱਚੇ ਨੂੰ ਬਠਿੰਡੇ ਤੋਂ ਦਵਾਈ ਦਵਾ ਕੇ ਲਿਆਉਣੀ ਪੈਂਦੀ ਹੈ, ਫਿਰ ਉਹ ਰੋਟੀ ਖਾਂਦਾ ਉਸ ਪਿੰਡ ਚੋਂ। ਪਰ ਦੁੱਖ ਦੀ ਗੱਲ ਐਡੀ, ਇੱਕ ਉੱਥੇ ਮੈਂ ਬੋਲ ਕੇ ਆਇਆ ਉਦੋਂ, ਇੱਕ ਬਜ਼ੁਰਗ ਦੇ ਇੱਥੇ ਹੱਥਾਂ ਤੇ, ਪਤਾ ਨਹੀਂ ਜੱਜਲ ਪਿੰਡ ਦਾ, ਪਤਾ ਨਹੀਂ ਕਿਹੜੇ ਪਿੰਡ ਦਾ ਸੀ, ਇੰਨਾ ਬੁਰਾ ਹਾਲ ਕਰਿਆ ਉਹ ਫੈਕਟਰੀ ਨੂੰ ਉਸ ਇਲਾਕੇ ਦਾ। ਉਸ ਇਲਾਕੇ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਧੀ ਰਾਤ ਨੂੰ ਤਲਵੰਡੀ ਅਕਲੀਆਂ ਨੂੰ ਸੱਦਿਓ ਤੇ ਅਸੀਂ ਤੁਹਾਡੇ ਨਾਲ ਖੜਾਂਗੇ, ਤੇ ਉਹਨਾਂ ਦੀ ਜਾ ਕੇ ਫੈਕਟਰੀ ਨੂੰ ਲਾ ਕੇ ਜਿੰਦਾ ਤੇ ਉਹਨਾਂ ਨੂੰ ਕਹਿ ਦਿਓ ਜਾਓ ਤੁਹਾਡੇ ਜਿੱਥੇ ਅਸੀਂ ਲੱਗਣ ਦੇ। ਹੋਣਾ ਤੁਹਾਨੂੰ ਪਊ ਸਾਹਮਣੇ, ਦੇਖੋ ਹੋਣਾ ਤੁਹਾਨੂੰ ਸਾਹਮਣੇ ਪਊ। ਉਸ ਪਿੰਡ ਦੇ ਕੋਈ ਬੱਚਾ ਨਹੀਂ ਝਾਕ ਸਕਦਾ। ਪਿੰਡ ਤੁਹਾਡਾ ਹੈ, ਨਾ ਕਿ ਫੈਕਟਰੀ ਵਾਲਿਆਂ ਦਾ। ਅਸੀਂ ਨਾ ਅਸੀਂ ਆਪਦੇ ਪਿੰਡ ਫੈਕਟਰੀ ਲੱਗਣ ਦਈਏ, ਨਾ ਉੱਥੇ ਲੱਗਣ ਦੇ। ਮੈਂ ਤਾਂ ਉਹਦਾ ਨਾਰਾ ਵੀ ਇਹੀ ਦਿੰਦਾ ਸੀ, ਫੈਕਟਰੀਆਂ ਫੈਕਟਰੀਆਂ ਨੂੰ ਚੱਕਦੇ ਇਹ ਲੱਗਣ ਨਹੀਂ ਦਿੰਦੇ। ਇਸ ਕਰਕੇ ਭਰਾਵੋ, ਲੜਾਈ ਬਹੁਤ ਲੰਮੀ ਤੇ ਤਿੱਖੀ ਹੈ ਤੇ ਦਮ ਨਾਲ ਲੜਨੀ ਪੈਣੀ ਹੈ। ਮੈਂ ਸਮੇਂ ਨੂੰ ਧਿਆਨ 'ਚ ਜ਼ਰੂਰ ਰੱਖੂੰ, ਕਿਉਂਕਿ ਸਾਡੀ ਵਾਟ ਵੀ ਤਿੰਨ ਢਾਈ ਘੰਟੇ ਦੀ, ਮੇਰੀਆਂ ਮਾਤਾਵਾਂ ਭੈਣਾਂ ਵਿੱਚ ਕੱਲੀਆਂ ਕੱਲੀਆਂ ਜਾ ਕੇ ਰੋਟੀ ਪਕਾਉਣੀ ਹੋਊ। ਇਹ ਸਮੇਂ ਨੂੰ ਮੈਂ ਜ਼ਰੂਰ ਧਿਆਨ 'ਚ ਰੱਖੂੰ। ਜੇ ਕੋਈ ਮੇਰੀ ਮਾਤਾ ਭੈਣ ਨੇ ਬੋਲਣਾ ਹੈ ਤੇ ਬੋਲਣ ਦਾ ਟਾਈਮ ਜ਼ਰੂਰ ਮਿਲ ਜੂ ਪੰਜ ਮਿੰਟ। ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਸਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ।
ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ।
ਪ੍ਰਦੂਸ਼ਣ ਬੋਰਡਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਜਦੋਂ ਕੋਈ ਕੱਪੜੇ ਕੱਢ ਕੇ ਗਰਾਊਂਡ 'ਚ ਆ ਜੇ, ਇਹਨਾਂ ਨੂੰ ਫਿਰ ਸਮਝ ਲੈਣਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਗਰਾਊਂਡ ਜਾਂਦੇ ਹਾਂ ਨਾ ਕੱਪੜੇ ਲਾਹ ਕੇ, ਤੇ ਫਿਰ ਉਹ ਕਰੋ ਤੇ ਮਰੋ ਦੀ ਲੜਾਈ ਲੜਦੇ ਹਾਂ। ਤੇ ਪ੍ਰਦੂਸ਼ਣ ਬੋਰਡ ਨੂੰ ਬੇਨਤੀ ਕਰਦੇ ਹਾਂ, ਹਜੇ ਤੱਕ ਤਾਂ ਬੇਨਤੀ ਕਰਦੇ ਹਾਂ, ਜੇ ਸਾਨੂੰ ਤਾੜਨਾ ਕਰਨ ਦੀ ਲੋੜ ਪਈ ਉਹ ਵੀ ਕਰਾਂਗੇ, ਕਿਉਂਕਿ ਸਾਡੇ ਤਲਵੰਡੀ ਅਕਲੀਆ ਪਿੰਡ ਦੇ ਬਿਲਕੁਲ ਦੋ ਢਾਈ ਕਿੱਲਿਆਂ ਦੇ ਉੱਤੇ ਫੈਕਟਰੀ ਲੱਗ ਸੀ, ਲੱਗਣ ਜਾ ਰਹੀ ਸੀ। ਪਬਲਿਕ ਹੀਅਰਿੰਗ ਕਰੀ, ਪਬਲਿਕ ਹੀਅਰਿੰਗ ਹੋਈ, ਇੱਕ ਵੀ ਵੋਟ ਨਹੀਂ ਪਈ। ਹਜੇ ਵੀ ਉੱਥੇ ਹੱਥ ਮਾਰਦੇ ਫਿਰਦੇ ਆ, ਇੱਥੋਂ ਲਾਂਘਾ ਦੇ ਦਿਓ, ਇੱਥੋਂ ਲੀਹਾ ਦੇ ਦਿਓ। ਉੱਥੇ ਫੈਕਟਰੀ ਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਉਹ ਪਿੰਡ ਜਿਹੜਾ ਤਲਵੰਡੀ ਅਕਲੀਆ ਹੈ, ਪਹਿਲੇ ਦਿਨੋਂ ਬਹੁਤ ਪਿੰਡ ਤੇ ਉਹਨੇ ਕਸ਼ਟ ਹੰਢਾਇਆ ਤੇ ਸੰਘਰਸ਼ੀ ਲੋਕ ਨੇ। ਉੱਥੇ ਫੈਕਟਰੀ ਕਦੇ ਵੀ ਨਹੀਂ ਲੱਗਣ ਦੇਵਾਂਗੇ। ਇੱਥੋਂ ਕੋਈ ਐਨਓਸੀ ਉਹਨਾਂ ਨੂੰ ਦੇ ਦਿਓ ਜਾਂ ਨਾ ਦੇ ਦਿਓ, ਪਰ ਫੈਕਟਰੀ ਵਾਲੇ ਉੱਥੋਂ ਸੁੱਕੇ ਨਹੀਂ ਆਉਣਗੇ ਉਸ ਪਿੰਡ ਚੋਂ, ਤੁਹਾਨੂੰ ਦਾਅਵੇ ਨਾਲ ਕਹਿੰਦੇ ਅਸੀਂ। ਐਸੇ ਲੋਟੀ ਐਸੇ ਲੋਟੀ ਸਾਡਾ ਜਿਹੜਾ ਕਮਾਲੂ ਪਿੰਡ ਹੈ, ਉਹਨਾਂ ਨੂੰ ਤੇਲ ਦੀ ਫੈਕਟਰੀ ਕਹਿ ਕੇ ਤੇ ਲਾਈ ਉੱਥੇ ਟਾਇਰ ਮਚਾਉਣ ਦੀ। ਇੱਕ ਬੱਚਾ ਮੈਂ ਵੀਡੀਓ ਦੇਖਿਆ, ਉਹ ਬੱਚ ਉਸ ਪਿੰਡ ਦਾ, ਉਸ ਬੱਚੇ ਨੂੰ ਬਠਿੰਡੇ ਤੋਂ ਦਵਾਈ ਦਵਾ ਕੇ ਲਿਆਉਣੀ ਪੈਂਦੀ ਹੈ, ਫਿਰ ਉਹ ਰੋਟੀ ਖਾਂਦਾ ਉਸ ਪਿੰਡ ਚੋਂ। ਪਰ ਦੁੱਖ ਦੀ ਗੱਲ ਐਡੀ, ਇੱਕ ਉੱਥੇ ਮੈਂ ਬੋਲ ਕੇ ਆਇਆ ਉਦੋਂ, ਇੱਕ ਬਜ਼ੁਰਗ ਦੇ ਇੱਥੇ ਹੱਥਾਂ ਤੇ, ਪਤਾ ਨਹੀਂ ਜੱਜਲ ਪਿੰਡ ਦਾ, ਪਤਾ ਨਹੀਂ ਕਿਹੜੇ ਪਿੰਡ ਦਾ ਸੀ, ਇੰਨਾ ਬੁਰਾ ਹਾਲ ਕਰਿਆ ਉਹ ਫੈਕਟਰੀ ਨੂੰ ਉਸ ਇਲਾਕੇ ਦਾ। ਉਸ ਇਲਾਕੇ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਧੀ ਰਾਤ ਨੂੰ ਤਲਵੰਡੀ ਅਕਲੀਆਂ ਨੂੰ ਸੱਦਿਓ ਤੇ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਉਹਨਾਂ ਦੀ ਜਾ ਕੇ ਫੈਕਟਰੀ ਨੂੰ ਲਾ ਕੇ ਜਿੰਦਾ ਤੇ ਉਹਨਾਂ ਨੂੰ ਕਹਿ ਦਿਓ ਜਾਓ ਤੁਹਾਡੇ ਜਿੱਥੇ ਅਸੀਂ ਲੱਗਣ ਦੇ ਹੋਣਾ ਤੁਹਾਨੂੰ ਪਊ ਸਾਹਮਣੇ।
ਦੇਖੋ, ਹੋਣਾ ਤੁਹਾਨੂੰ ਸਾਹਮਣੇ ਪਊ, ਉਸ ਪਿੰਡ ਦੇ ਕੋਈ ਬੱਚਾ ਨਹੀਂ ਝਾਕ ਸਕਦਾ। ਪਿੰਡ ਤੁਹਾਡਾ ਹੈ, ਨਾ ਕਿ ਫੈਕਟਰੀ ਵਾਲਿਆਂ ਦਾ। ਅਸੀਂ ਨਾ ਅਸੀਂ ਆਪਦੇ ਪਿੰਡ ਫੈਕਟਰੀ ਲੱਗਣ ਦਈਏ, ਨਾ ਉੱਥੇ ਲੱਗਣ ਦੇ। ਮੈਂ ਤਾਂ ਆਉਂਦਾ ਨਾਰਾ ਵੀ ਇਹੀ ਦਿੰਦਾ ਸੀ, ਫੈਕਟਰੀਆਂ ਫੈਕਟਰੀਆਂ ਨੂੰ ਚੱਕਦੇ ਇਹ ਲੱਗਣ ਨਹੀਂ ਦਿੰਦੇ। ਇਸ ਕਰਕੇ ਭਰਾਵੋ, ਲੜਾਈ ਬਹੁਤ ਲੰਮੀ ਤੇ ਤਿੱਖੀ ਹੈ ਤੇ ਦਮ ਨਾਲ ਲੜਨੀ ਪੈਣੀ ਹੈ। ਮੈਂ ਸਮੇਂ ਨੂੰ ਧਿਆਨ 'ਚ ਜ਼ਰੂਰ ਰੱਖੂੰ, ਕਿਉਂਕਿ ਸਾਡੀ ਵਾਟ ਵੀ ਤਿੰਨ ਢਾਈ ਘੰਟੇ ਦੀ, ਮੇਰੀਆਂ ਮਾਤਾਵਾਂ ਭੈਣਾਂ ਵਿੱਚ ਕੱਲੀਆਂ ਕੱਲੀਆਂ ਜਾ ਕੇ ਰੋਟੀ ਪਕਾਉਣੀ ਹੋਊ। ਇਹ ਸਮੇਂ ਨੂੰ ਮੈਂ ਜ਼ਰੂਰ ਧਿਆਨ 'ਚ ਰੱਖੂੰ। ਜੇ ਕੋਈ ਮੇਰੀ ਮਾਤਾ ਭੈਣ ਨੇ ਬੋਲਣਾ ਹੈ ਤੇ ਬੋਲਣ ਦਾ ਟਾਈਮ ਜ਼ਰੂਰ ਮਿਲ ਜੂ ਪੰਜ ਮਿੰਟ। ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਸਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ।
ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ।
ਪ੍ਰਦੂਸ਼ਣ ਬੋਰਡਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਜਦੋਂ ਕੋਈ ਕੱਪੜੇ ਕੱਢ ਕੇ ਗਰਾਊਂਡ 'ਚ ਆ ਜੇ, ਇਹਨਾਂ ਨੂੰ ਫਿਰ ਸਮਝ ਲੈਣਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਗਰਾਊਂਡ ਜਾਂਦੇ ਨਾ ਕੱਪੜੇ ਲਾਹ ਕੇ, ਤੇ ਫਿਰ ਉਹ ਕਰੋ ਤੇ ਮਰੋ ਦੀ ਲੜਾਈ ਲੜਦੇ ਆ। ਤੇ ਪ੍ਰਦੂਸ਼ਣ ਬੋਰਡ ਨੂੰ ਬੇਨਤੀ ਕਰਦੇ ਆ, ਹਜੇ ਤੱਕ ਤਾਂ ਬੇਨਤੀ ਕਰਦੇ ਆ, ਜੇ ਸਾਨੂੰ ਤਾੜਨਾ ਕਰਨ ਦੀ ਲੋੜ ਪਈ ਉਹ ਵੀ ਕਰਾਂਗੇ, ਕਿਉਂਕਿ ਸਾਡੇ ਤਲਵੰਡੀ ਅਕਲੀਆ ਪਿੰਡ ਦੇ ਬਿਲਕੁਲ ਦੋ ਢਾਈ ਕਿੱਲਿਆਂ ਦੇ ਉੱਤੇ ਫੈਕਟਰੀ ਲੱਗ ਸੀ, ਲੱਗਣ ਜਾ ਰਹੀ ਸੀ। ਪਬਲਿਕ ਹੀਅਰਿੰਗ ਕਰੀ, ਪਬਲਿਕ ਹੀਅਰਿੰਗ ਹੋਈ, ਇੱਕ ਵੀ ਵੋਟ ਨਹੀਂ ਪਈ। ਹਜੇ ਵੀ ਉੱਥੇ ਹੱਥ ਮਾਰਦੇ ਫਿਰਦੇ ਆ, ਇੱਥੋਂ ਲਾਂਘਾ ਦੇ ਦਿਓ, ਇੱਥੋਂ ਲੀਹਾ ਦੇ ਦਿਓ। ਉੱਥੇ ਫੈਕਟਰੀ ਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਉਹ ਪਿੰਡ ਜਿਹੜਾ ਤਲਵੰਡੀ ਅਕਲੀਆ ਹੈ, ਪਹਿਲੇ ਦਿਨੋਂ ਬਹੁਤ ਪਿੰਡ ਤੇ ਉਹਨੇ ਕਸ਼ਟ ਹੰਢਾਇਆ ਤੇ ਸੰਘਰਸ਼ੀ ਲੋਕ ਨੇ। ਉੱਥੇ ਫੈਕਟਰੀ ਕਦੇ ਵੀ ਨਹੀਂ ਲੱਗਣ ਦੇਵਾਂਗੇ। ਇੱਥੋਂ ਕੋਈ ਐਨਓਸੀ ਉਹਨਾਂ ਨੂੰ ਦੇ ਦਿਓ ਜਾਂ ਨਾ ਦੇ ਦਿਓ, ਪਰ ਫੈਕਟਰੀ ਵਾਲੇ ਉੱਥੋਂ ਸੁੱਕੇ ਨਹੀਂ ਆਉਣਗੇ ਉਸ ਪਿੰਡ ਚੋਂ, ਤੁਹਾਨੂੰ ਦਾਅਵੇ ਨਾਲ ਕਹਿੰਦੇ ਅਸੀਂ। ਐਸੇ ਲੋਟੀ ਐਸੇ ਲੋਟੀ ਸਾਡਾ ਜਿਹੜਾ ਕਮਾਲੂ ਪਿੰਡ ਹੈ, ਉਹਨਾਂ ਨੂੰ ਤੇਲ ਦੀ ਫੈਕਟਰੀ ਕਹਿ ਕੇ ਤੇ ਲਾਈ ਉੱਥੇ ਟਾਇਰ ਮਚਾਉਣ ਦੀ। ਇੱਕ ਬੱਚਾ ਮੈਂ ਵੀਡੀਓ ਦੇਖਿਆ, ਉਹ ਬੱਚ ਉਸ ਪਿੰਡ ਦਾ, ਉਸ ਬੱਚੇ ਨੂੰ ਬਠਿੰਡੇ ਤੋਂ ਦਵਾਈ ਦਵਾ ਕੇ ਲਿਆਉਣੀ ਪੈਂਦੀ ਹੈ, ਫਿਰ ਉਹ ਰੋਟੀ ਖਾਂਦਾ ਉਸ ਪਿੰਡ ਚੋਂ। ਪਰ ਦੁੱਖ ਦੀ ਗੱਲ ਐਡੀ, ਇੱਕ ਉੱਥੇ ਮੈਂ ਬੋਲ ਕੇ ਆਇਆ ਉਦੋਂ, ਇੱਕ ਬਜ਼ੁਰਗ ਦੇ ਇੱਥੇ ਹੱਥਾਂ ਤੇ, ਪਤਾ ਨਹੀਂ ਜੱਜਲ ਪਿੰਡ ਦਾ, ਪਤਾ ਨਹੀਂ ਕਿਹੜੇ ਪਿੰਡ ਦਾ ਸੀ, ਇੰਨਾ ਬੁਰਾ ਹਾਲ ਕਰਿਆ ਉਹ ਫੈਕਟਰੀ ਨੂੰ ਉਸ ਇਲਾਕੇ ਦਾ। ਉਸ ਇਲਾਕੇ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਧੀ ਰਾਤ ਨੂੰ ਤਲਵੰਡੀ ਅਕਲੀਆਂ ਨੂੰ ਸੱਦਿਓ ਤੇ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਉਹਨਾਂ ਦੀ ਜਾ ਕੇ ਫੈਕਟਰੀ ਨੂੰ ਲਾ ਕੇ ਜਿੰਦਾ ਤੇ ਉਹਨਾਂ ਨੂੰ ਕਹਿ ਦਿਓ ਜਾਓ ਤੁਹਾਡੇ ਜਿੱਥੇ ਅਸੀਂ ਲੱਗਣ ਦੇ। ਹੋਣਾ ਤੁਹਾਨੂੰ ਪਊ ਸਾਹਮਣੇ।
ਦੇਖੋ, ਹੋਣਾ ਤੁਹਾਨੂੰ ਸਾਹਮਣੇ ਪਊ, ਉਸ ਪਿੰਡ ਦੇ ਕੋਈ ਬੱਚਾ ਨਹੀਂ ਝਾਕ ਸਕਦਾ। ਪਿੰਡ ਤੁਹਾਡਾ ਹੈ, ਨਾ ਕਿ ਫੈਕਟਰੀ ਵਾਲਿਆਂ ਦਾ। ਅਸੀਂ ਨਾ ਅਸੀਂ ਆਪਦੇ ਪਿੰਡ ਫੈਕਟਰੀ ਲੱਗਣ ਦਈਏ, ਨਾ ਉੱਥੇ ਲੱਗਣ ਦੇ। ਮੈਂ ਤਾਂ ਉਹਦਾ ਨਾਰਾ ਵੀ ਇਹੀ ਦਿੰਦਾ ਸੀ, ਫੈਕਟਰੀਆਂ ਫੈਕਟਰੀਆਂ ਨੂੰ ਚੱਕਦੇ ਇਹ ਲੱਗਣ ਨਹੀਂ ਦਿੰਦੇ। ਇਸ ਕਰਕੇ ਭਰਾਵੋ, ਲੜਾਈ ਬਹੁਤ ਲੰਮੀ ਤੇ ਤਿੱਖੀ ਹੈ ਤੇ ਦਮ ਨਾਲ ਲੜਨੀ ਪੈਣੀ ਹੈ। ਮੈਂ ਸਮੇਂ ਨੂੰ ਧਿਆਨ 'ਚ ਜ਼ਰੂਰ ਰੱਖੂੰ, ਕਿਉਂਕਿ ਸਾਡੀ ਵਾਟ ਵੀ ਤਿੰਨ ਢਾਈ ਘੰਟੇ ਦੀ ਹੈ। ਮੇਰੀਆਂ ਮਾਤਾਵਾਂ ਭੈਣਾਂ ਵਿੱਚ ਕੱਲੀਆਂ ਕੱਲੀਆਂ ਜਾ ਕੇ ਰੋਟੀ ਪਕਾਉਣੀ ਹੋਊ। ਇਹ ਸਮੇਂ ਨੂੰ ਮੈਂ ਜ਼ਰੂਰ ਧਿਆਨ 'ਚ ਰੱਖੂੰ। ਜੇ ਕੋਈ ਮੇਰੀ ਮਾਤਾ ਭੈਣ ਨੇ ਬੋਲਣਾ ਹੈ ਤੇ ਬੋਲਣ ਦਾ ਟਾਈਮ ਜ਼ਰੂਰ ਮਿਲ ਜੂ ਪੰਜ ਮਿੰਟ। ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਸਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ।
ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ।
ਪ੍ਰਦੂਸ਼ਣ ਬੋਰਡਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਜਦੋਂ ਕੋਈ ਕੱਪੜੇ ਕੱਢ ਕੇ ਗਰਾਊਂਡ 'ਚ ਆ ਜੇ, ਇਹਨਾਂ ਨੂੰ ਫਿਰ ਸਮਝ ਲੈਣਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਗਰਾਊਂਡ ਜਾਂਦੇ ਹਾਂ ਨਾ ਕੱਪੜੇ ਲਾਹ ਕੇ, ਤੇ ਫਿਰ ਉਹ ਕਰੋ ਤੇ ਮਰੋ ਦੀ ਲੜਾਈ ਲੜਦੇ ਹਾਂ। ਤੇ ਪ੍ਰਦੂਸ਼ਣ ਬੋਰਡ ਨੂੰ ਬੇਨਤੀ ਕਰਦੇ ਹਾਂ, ਹਜੇ ਤੱਕ ਤਾਂ ਬੇਨਤੀ ਕਰਦੇ ਹਾਂ, ਜੇ ਸਾਨੂੰ ਤਾੜਨਾ ਕਰਨ ਦੀ ਲੋੜ ਪਈ ਤਾਂ ਉਹ ਵੀ ਕਰਾਂਗੇ, ਕਿਉਂਕਿ ਸਾਡੇ ਤਲਵੰਡੀ ਅਕਲੀਆ ਪਿੰਡ ਦੇ ਬਿਲਕੁਲ ਦੋ ਢਾਈ ਕਿੱਲਿਆਂ ਦੇ ਉੱਤੇ ਫੈਕਟਰੀ ਲੱਗ ਸੀ, ਲੱਗਣ ਜਾ ਰਹੀ ਸੀ। ਪਬਲਿਕ ਹੀਅਰਿੰਗ ਕਰੀ, ਪਬਲਿਕ ਹੀਅਰਿੰਗ ਹੋਈ, ਇੱਕ ਵੀ ਵੋਟ ਨਹੀਂ ਪਈ। ਹਜੇ ਵੀ ਉੱਥੇ ਹੱਥ ਮਾਰਦੇ ਫਿਰਦੇ ਆ, ਇੱਥੋਂ ਲਾਂਘਾ ਦੇ ਦਿਓ, ਇੱਥੋਂ ਲੀਹਾ ਦੇ ਦਿਓ। ਉੱਥੇ ਫੈਕਟਰੀ ਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਉਹ ਪਿੰਡ ਜਿਹੜਾ ਤਲਵੰਡੀ ਅਕਲੀਆ ਹੈ, ਪਹਿਲੇ ਦਿਨੋਂ ਬਹੁਤ ਪਿੰਡ ਤੇ ਉਹਨੇ ਕਸ਼ਟ ਹੰਢਾਇਆ ਤੇ ਸੰਘਰਸ਼ੀ ਲੋਕ ਨੇ। ਉੱਥੇ ਫੈਕਟਰੀ ਕਦੇ ਵੀ ਨਹੀਂ ਲੱਗਣ ਦੇਵਾਂਗੇ। ਇੱਥੋਂ ਕੋਈ ਐਨਓਸੀ ਉਹਨਾਂ ਨੂੰ ਦੇ ਦਿਓ ਜਾਂ ਨਾ ਦੇ ਦਿਓ, ਪਰ ਫੈਕਟਰੀ ਵਾਲੇ ਉੱਥੋਂ ਸੁੱਕੇ ਨਹੀਂ ਆਉਣਗੇ ਉਸ ਪਿੰਡ ਚੋਂ, ਤੁਹਾਨੂੰ ਦਾਅਵੇ ਨਾਲ ਕਹਿੰਦੇ ਅਸੀਂ। ਐਸੇ ਲੋਟੀ ਐਸੇ ਲੋਟੀ ਸਾਡਾ ਜਿਹੜਾ ਕਮਾਲੂ ਪਿੰਡ ਹੈ, ਉਹਨਾਂ ਨੂੰ ਤੇਲ ਦੀ ਫੈਕਟਰੀ ਕਹਿ ਕੇ ਤੇ ਲਾਈ ਉੱਥੇ ਟਾਇਰ ਮਚਾਉਣ ਦੀ। ਇੱਕ ਬੱਚਾ ਮੈਂ ਵੀਡੀਓ ਦੇਖਿਆ, ਉਹ ਬੱਚ ਉਸ ਪਿੰਡ ਦਾ, ਉਸ ਬੱਚੇ ਨੂੰ ਬਠਿੰਡੇ ਤੋਂ ਦਵਾਈ ਦਵਾ ਕੇ ਲਿਆਉਣੀ ਪੈਂਦੀ ਹੈ, ਫਿਰ ਉਹ ਰੋਟੀ ਖਾਂਦਾ ਹੈ ਉਸ ਪਿੰਡ ਚੋਂ। ਪਰ ਦੁੱਖ ਦੀ ਗੱਲ ਐਡੀ, ਇੱਕ ਉੱਥੇ ਮੈਂ ਬੋਲ ਕੇ ਆਇਆ ਉਦੋਂ, ਇੱਕ ਬਜ਼ੁਰਗ ਦੇ ਇੱਥੇ ਹੱਥਾਂ ਤੇ, ਪਤਾ ਨਹੀਂ ਜੱਜਲ ਪਿੰਡ ਦਾ, ਪਤਾ ਨਹੀਂ ਕਿਹੜੇ ਪਿੰਡ ਦਾ ਸੀ, ਇੰਨਾ ਬੁਰਾ ਹਾਲ ਕਰਿਆ ਉਹ ਫੈਕਟਰੀ ਨੂੰ ਉਸ ਇਲਾਕੇ ਦਾ। ਉਸ ਇਲਾਕੇ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਧੀ ਰਾਤ ਨੂੰ ਤਲਵੰਡੀ ਅਕਲੀਆਂ ਨੂੰ ਸੱਦਿਓ ਤੇ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਉਹਨਾਂ ਦੀ ਜਾ ਕੇ ਫੈਕਟਰੀ ਨੂੰ ਲਾ ਕੇ ਜਿੰਦਾ ਤੇ ਉਹਨਾਂ ਨੂੰ ਕਹਿ ਦਿਓ ਜਾਓ ਤੁਹਾਡੇ ਜਿੱਥੇ ਅਸੀਂ ਲੱਗਣ ਦੇ। ਹੋਣਾ ਤੁਹਾਨੂੰ ਪਊ ਸਾਹਮਣੇ।
ਦੇਖੋ, ਹੋਣਾ ਤੁਹਾਨੂੰ ਸਾਹਮਣੇ ਪਊ, ਉਸ ਪਿੰਡ ਦੇ ਕੋਈ ਬੱਚਾ ਨਹੀਂ ਝਾਕ ਸਕਦਾ। ਪਿੰਡ ਤੁਹਾਡਾ ਹੈ, ਨਾ ਕਿ ਫੈਕਟਰੀ ਵਾਲਿਆਂ ਦਾ। ਅਸੀਂ ਨਾ ਅਸੀਂ ਆਪਦੇ ਪਿੰਡ ਫੈਕਟਰੀ ਲੱਗਣ ਦਈਏ, ਨਾ ਉੱਥੇ ਲੱਗਣ ਦੇ। ਮੈਂ ਤਾਂ ਉਹਦਾ ਨਾਰਾ ਵੀ ਇਹੀ ਦਿੰਦਾ ਸੀ, ਫੈਕਟਰੀਆਂ ਫੈਕਟਰੀਆਂ ਨੂੰ ਚੱਕਦੇ ਇਹ ਲੱਗਣ ਨਹੀਂ ਦਿੰਦੇ। ਇਸ ਕਰਕੇ ਭਰਾਵੋ, ਲੜਾਈ ਬਹੁਤ ਲੰਮੀ ਤੇ ਤਿੱਖੀ ਹੈ ਤੇ ਦਮ ਨਾਲ ਲੜਨੀ ਪੈਣੀ ਹੈ। ਮੈਂ ਸਮੇਂ ਨੂੰ ਧਿਆਨ 'ਚ ਜ਼ਰੂਰ ਰੱਖੂੰ, ਕਿਉਂਕਿ ਸਾਡੀ ਵਾਟ ਵੀ ਤਿੰਨ ਢਾਈ ਘੰਟੇ ਦੀ ਹੈ। ਮੇਰੀਆਂ ਮਾਤਾਵਾਂ ਭੈਣਾਂ ਵਿੱਚ ਕੱਲੀਆਂ ਕੱਲੀਆਂ ਜਾ ਕੇ ਰੋਟੀ ਪਕਾਉਣੀ ਹੋਊ। ਇਹ ਸਮੇਂ ਨੂੰ ਮੈਂ ਜ਼ਰੂਰ ਧਿਆਨ 'ਚ ਰੱਖੂੰ। ਜੇ ਕੋਈ ਮੇਰੀ ਮਾਤਾ ਭੈਣ ਨੇ ਬੋਲਣਾ ਹੈ ਤੇ ਬੋਲਣ ਦਾ ਟਾਈਮ ਜ਼ਰੂਰ ਮਿਲ ਜੂ ਪੰਜ ਮਿੰਟ। ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਸਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ।
ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ।
ਪ੍ਰਦੂਸ਼ਣ ਬੋਰਡਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਜਦੋਂ ਕੋਈ ਕੱਪੜੇ ਕੱਢ ਕੇ ਗਰਾਊਂਡ 'ਚ ਆ ਜੇ, ਇਹਨਾਂ ਨੂੰ ਫਿਰ ਸਮਝ ਲੈਣਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਗਰਾਊਂਡ ਜਾਂਦੇ ਹਾਂ ਨਾ ਕੱਪੜੇ ਲਾਹ ਕੇ, ਤੇ ਫਿਰ ਉਹ ਕਰੋ ਤੇ ਮਰੋ ਦੀ ਲੜਾਈ ਲੜਦੇ ਹਾਂ। ਤੇ ਪ੍ਰਦੂਸ਼ਣ ਬੋਰਡ ਨੂੰ ਬੇਨਤੀ ਕਰਦੇ ਹਾਂ, ਹਜੇ ਤੱਕ ਤਾਂ ਬੇਨਤੀ ਕਰਦੇ ਹਾਂ, ਜੇ ਸਾਨੂੰ ਤਾੜਨਾ ਕਰਨ ਦੀ ਲੋੜ ਪਈ ਤਾਂ ਉਹ ਵੀ ਕਰਾਂਗੇ, ਕਿਉਂਕਿ ਸਾਡੇ ਤਲਵੰਡੀ ਅਕਲੀਆ ਪਿੰਡ ਦੇ ਬਿਲਕੁਲ ਦੋ ਢਾਈ ਕਿੱਲਿਆਂ ਦੇ ਉੱਤੇ ਫੈਕਟਰੀ ਲੱਗ ਸੀ, ਲੱਗਣ ਜਾ ਰਹੀ ਸੀ। ਪਬਲਿਕ ਹੀਅਰਿੰਗ ਕਰੀ, ਪਬਲਿਕ ਹੀਅਰਿੰਗ ਹੋਈ, ਇੱਕ ਵੀ ਵੋਟ ਨਹੀਂ ਪਈ। ਹਜੇ ਵੀ ਉੱਥੇ ਹੱਥ ਮਾਰਦੇ ਫਿਰਦੇ ਆ, ਇੱਥੋਂ ਲਾਂਘਾ ਦੇ ਦਿਓ, ਇੱਥੋਂ ਲੀਹਾ ਦੇ ਦਿਓ। ਉੱਥੇ ਫੈਕਟਰੀ ਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਉਹ ਪਿੰਡ ਜਿਹੜਾ ਤਲਵੰਡੀ ਅਕਲੀਆ ਹੈ, ਪਹਿਲੇ ਦਿਨੋਂ ਬਹੁਤ ਪਿੰਡ ਤੇ ਉਹਨੇ ਕਸ਼ਟ ਹੰਢਾਇਆ ਤੇ ਸੰਘਰਸ਼ੀ ਲੋਕ ਨੇ। ਉੱਥੇ ਫੈਕਟਰੀ ਕਦੇ ਵੀ ਨਹੀਂ ਲੱਗਣ ਦੇਵਾਂਗੇ। ਇੱਥੋਂ ਕੋਈ ਐਨਓਸੀ ਉਹਨਾਂ ਨੂੰ ਦੇ ਦਿਓ ਜਾਂ ਨਾ ਦੇ ਦਿਓ, ਪਰ ਫੈਕਟਰੀ ਵਾਲੇ ਉੱਥੋਂ ਸੁੱਕੇ ਨਹੀਂ ਆਉਣਗੇ ਉਸ ਪਿੰਡ ਚੋਂ, ਤੁਹਾਨੂੰ ਦਾਅਵੇ ਨਾਲ ਕਹਿੰਦੇ ਅਸੀਂ। ਐਸੇ ਲੋਟੀ ਐਸੇ ਲੋਟੀ ਸਾਡਾ ਜਿਹੜਾ ਕਮਾਲੂ ਪਿੰਡ ਹੈ, ਉਹਨਾਂ ਨੂੰ ਤੇਲ ਦੀ ਫੈਕਟਰੀ ਕਹਿ ਕੇ ਤੇ ਲਾਈ ਉੱਥੇ ਟਾਇਰ ਮਚਾਉਣ ਦੀ। ਇੱਕ ਬੱਚਾ ਮੈਂ ਵੀਡੀਓ ਦੇਖਿਆ, ਉਹ ਬੱਚ ਉਸ ਪਿੰਡ ਦਾ, ਉਸ ਬੱਚੇ ਨੂੰ ਬਠਿੰਡੇ ਤੋਂ ਦਵਾਈ ਦਵਾ ਕੇ ਲਿਆਉਣੀ ਪੈਂਦੀ ਹੈ, ਫਿਰ ਉਹ ਰੋਟੀ ਖਾਂਦਾ ਹੈ ਉਸ ਪਿੰਡ ਚੋਂ। ਪਰ ਦੁੱਖ ਦੀ ਗੱਲ ਐਡੀ, ਇੱਕ ਉੱਥੇ ਮੈਂ ਬੋਲ ਕੇ ਆਇਆ ਉਦੋਂ, ਇੱਕ ਬਜ਼ੁਰਗ ਦੇ ਇੱਥੇ ਹੱਥਾਂ ਤੇ, ਪਤਾ ਨਹੀਂ ਜੱਜਲ ਪਿੰਡ ਦਾ, ਪਤਾ ਨਹੀਂ ਕਿਹੜੇ ਪਿੰਡ ਦਾ ਸੀ, ਇੰਨਾ ਬੁਰਾ ਹਾਲ ਕਰਿਆ ਉਹ ਫੈਕਟਰੀ ਨੂੰ ਉਸ ਇਲਾਕੇ ਦਾ। ਉਸ ਇਲਾਕੇ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਧੀ ਰਾਤ ਨੂੰ ਤਲਵੰਡੀ ਅਕਲੀਆਂ ਨੂੰ ਸੱਦਿਓ ਤੇ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਉਹਨਾਂ ਦੀ ਜਾ ਕੇ ਫੈਕਟਰੀ ਨੂੰ ਲਾ ਕੇ ਜਿੰਦਾ ਤੇ ਉਹਨਾਂ ਨੂੰ ਕਹਿ ਦਿਓ ਜਾਓ ਤੁਹਾਡੇ ਜਿੱਥੇ ਅਸੀਂ ਲੱਗਣ ਦੇ। ਹੋਣਾ ਤੁਹਾਨੂੰ ਪਊ ਸਾਹਮਣੇ।
ਦੇਖੋ, ਹੋਣਾ ਤੁਹਾਨੂੰ ਸਾਹਮਣੇ ਪਊ, ਉਸ ਪਿੰਡ ਦੇ ਕੋਈ ਬੱਚਾ ਨਹੀਂ ਝਾਕ ਸਕਦਾ। ਪਿੰਡ ਤੁਹਾਡਾ ਹੈ, ਨਾ ਕਿ ਫੈਕਟਰੀ ਵਾਲਿਆਂ ਦਾ। ਅਸੀਂ ਨਾ ਅਸੀਂ ਆਪਦੇ ਪਿੰਡ ਫੈਕਟਰੀ ਲੱਗਣ ਦਈਏ, ਨਾ ਉੱਥੇ ਲੱਗਣ ਦੇ। ਮੈਂ ਤਾਂ ਆਉਂਦਾ ਨਾਰਾ ਵੀ ਇਹੀ ਦਿੰਦਾ ਸੀ, ਫੈਕਟਰੀਆਂ ਫੈਕਟਰੀਆਂ ਨੂੰ ਚੱਕਦੇ ਇਹ ਲੱਗਣ ਨਹੀਂ ਦਿੰਦੇ। ਇਸ ਕਰਕੇ ਭਰਾਵੋ, ਲੜਾਈ ਬਹੁਤ ਲੰਮੀ ਤੇ ਤਿੱਖੀ ਹੈ ਤੇ ਦਮ ਨਾਲ ਲੜਨੀ ਪੈਣੀ ਹੈ। ਮੈਂ ਸਮੇਂ ਨੂੰ ਧਿਆਨ 'ਚ ਜ਼ਰੂਰ ਰੱਖੂੰ, ਕਿਉਂਕਿ ਸਾਡੀ ਵਾਟ ਵੀ ਤਿੰਨ ਢਾਈ ਘੰਟੇ ਦੀ ਹੈ। ਮੇਰੀਆਂ ਮਾਤਾਵਾਂ ਭੈਣਾਂ ਵਿੱਚ ਕੱਲੀਆਂ ਕੱਲੀਆਂ ਜਾ ਕੇ ਰੋਟੀ ਪਕਾਉਣੀ ਹੋਊ। ਇਹ ਸਮੇਂ ਨੂੰ ਮੈਂ ਜ਼ਰੂਰ ਧਿਆਨ 'ਚ ਰੱਖੂੰ। ਜੇ ਕੋਈ ਮੇਰੀ ਮਾਤਾ ਭੈਣ ਨੇ ਬੋਲਣਾ ਹੈ ਤੇ ਬੋਲਣ ਦਾ ਟਾਈਮ ਜ਼ਰੂਰ ਮਿਲ ਜੂ, ਪੰਜ ਮਿੰਟ। ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਸਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ, ਗੰਦਾ ਸਿਸਟਮ ਮੁਰਦਾਬਾਦ।
ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ।
ਪ੍ਰਦੂਸ਼ਣ ਬੋਰਡਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਜਦੋਂ ਕੋਈ ਕੱਪੜੇ ਕੱਢ ਕੇ ਗਰਾਊਂਡ 'ਚ ਆ ਜੇ, ਇਹਨਾਂ ਨੂੰ ਫਿਰ ਸਮਝ ਲੈਣਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਗਰਾਊਂਡ ਜਾਂਦੇ ਹਾਂ ਨਾ ਕੱਪੜੇ ਲਾਹ ਕੇ, ਤੇ ਫਿਰ ਉਹ ਕਰੋ ਤੇ ਮਰੋ ਦੀ ਲੜਾਈ ਲੜਦੇ ਹਾਂ। ਤੇ ਪ੍ਰਦੂਸ਼ਣ ਬੋਰਡ ਨੂੰ ਬੇਨਤੀ ਕਰਦੇ ਹਾਂ, ਹਜੇ ਤੱਕ ਤਾਂ ਬੇਨਤੀ ਕਰਦੇ ਹਾਂ, ਜੇ ਸਾਨੂੰ ਤਾੜਨਾ ਕਰਨ ਦੀ ਲੋੜ ਪਈ ਤਾਂ ਉਹ ਵੀ ਕਰਾਂਗੇ, ਕਿਉਂਕਿ ਸਾਡੇ ਤਲਵੰਡੀ ਅਕਲੀਆ ਪਿੰਡ ਦੇ ਬਿਲਕੁਲ ਦੋ ਢਾਈ ਕਿੱਲਿਆਂ ਦੇ ਉੱਤੇ ਫੈਕਟਰੀ ਲੱਗ ਸੀ, ਲੱਗਣ ਜਾ ਰਹੀ ਸੀ। ਪਬਲਿਕ ਹੀਅਰਿੰਗ ਕਰੀ, ਪਬਲਿਕ ਹੀਅਰਿੰਗ ਹੋਈ, ਇੱਕ ਵੀ ਵੋਟ ਨਹੀਂ ਪਈ। ਹਜੇ ਵੀ ਉੱਥੇ ਹੱਥ ਮਾਰਦੇ ਫਿਰਦੇ ਆ, ਇੱਥੋਂ ਲਾਂਘਾ ਦੇ ਦਿਓ, ਇੱਥੋਂ ਲੀਹਾ ਦੇ ਦਿਓ। ਉੱਥੇ ਫੈਕਟਰੀ ਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਉਹ ਪਿੰਡ ਜਿਹੜਾ ਤਲਵੰਡੀ ਅਕਲੀਆ ਹੈ, ਪਹਿਲੇ ਦਿਨੋਂ ਬਹੁਤ ਪਿੰਡ ਤੇ ਉਹਨੇ ਕਸ਼ਟ ਹੰਢਾਇਆ ਤੇ ਸੰਘਰਸ਼ੀ ਲੋਕ ਨੇ। ਉੱਥੇ ਫੈਕਟਰੀ ਕਦੇ ਵੀ ਨਹੀਂ ਲੱਗਣ ਦੇਵਾਂਗੇ। ਇੱਥੋਂ ਕੋਈ ਐਨਓਸੀ ਉਹਨਾਂ ਨੂੰ ਦੇ ਦਿਓ ਜਾਂ ਨਾ ਦੇ ਦਿਓ, ਪਰ ਫੈਕਟਰੀ ਵਾਲੇ ਉੱਥੋਂ ਸੁੱਕੇ ਨਹੀਂ ਆਉਣਗੇ ਉਸ ਪਿੰਡ ਚੋਂ, ਤੁਹਾਨੂੰ ਦਾਅਵੇ ਨਾਲ ਕਹਿੰਦੇ ਅਸੀਂ। ਐਸੇ ਲੋਟੀ ਐਸੇ ਲੋਟੀ ਸਾਡਾ ਜਿਹੜਾ ਕਮਾਲੂ ਪਿੰਡ ਹੈ, ਉਹਨਾਂ ਨੂੰ ਤੇਲ ਦੀ ਫੈਕਟਰੀ ਕਹਿ ਕੇ ਤੇ ਲਾਈ ਉੱਥੇ ਟਾਇਰ ਮਚਾਉਣ ਦੀ। ਇੱਕ ਬੱਚਾ ਮੈਂ ਵੀਡੀਓ ਦੇਖਿਆ, ਉਹ ਬੱਚ ਉਸ ਪਿੰਡ ਦਾ, ਉਸ ਬੱਚੇ ਨੂੰ ਬਠਿੰਡੇ ਤੋਂ ਦਵਾਈ ਦਵਾ ਕੇ ਲਿਆਉਣੀ ਪੈਂਦੀ ਹੈ, ਫਿਰ ਉਹ ਰੋਟੀ ਖਾਂਦਾ ਹੈ ਉਸ ਪਿੰਡ ਚੋਂ। ਪਰ ਦੁੱਖ ਦੀ ਗੱਲ ਐਡੀ, ਇੱਕ ਉੱਥੇ ਮੈਂ ਬੋਲ ਕੇ ਆਇਆ ਉਦੋਂ, ਇੱਕ ਬਜ਼ੁਰਗ ਦੇ ਇੱਥੇ ਹੱਥਾਂ ਤੇ, ਪਤਾ ਨਹੀਂ ਜੱਜਲ ਪਿੰਡ ਦਾ, ਪਤਾ ਨਹੀਂ ਕਿਹੜੇ ਪਿੰਡ ਦਾ ਸੀ, ਇੰਨਾ ਬੁਰਾ ਹਾਲ ਕਰਿਆ ਉਹ ਫੈਕਟਰੀ ਨੇ ਉਸ ਇਲਾਕੇ ਦਾ। ਉਸ ਇਲਾਕੇ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਧੀ ਰਾਤ ਨੂੰ ਤਲਵੰਡੀ ਅਕਲੀਆਂ ਨੂੰ ਸੱਦਿਓ ਤੇ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਉਹਨਾਂ ਦੀ ਜਾ ਕੇ ਫੈਕਟਰੀ ਨੂੰ ਲਾ ਕੇ ਜਿੰਦਾ ਤੇ ਉਹਨਾਂ ਨੂੰ ਕਹਿ ਦਿਓ ਜਾਓ ਤੁਹਾਡੇ ਜਿੱਥੇ ਅਸੀਂ ਲੱਗਣ ਦੇ। ਹੋਣਾ ਤੁਹਾਨੂੰ ਪਊ ਸਾਹਮਣੇ।
ਦੇਖੋ, ਹੋਣਾ ਤੁਹਾਨੂੰ ਸਾਹਮਣੇ ਪਊ, ਉਸ ਪਿੰਡ ਦੇ ਕੋਈ ਬੱਚਾ ਨਹੀਂ ਝਾਕ ਸਕਦਾ। ਪਿੰਡ ਸੋਡਾ ਹੈ, ਨਾ ਕਿ ਫੈਕਟਰੀ ਵਾਲਿਆਂ ਦਾ। ਅਸੀਂ ਨਾ ਅਸੀਂ ਆਪਦੇ ਪਿੰਡ ਫੈਕਟਰੀ ਲੱਗਣ ਦਈਏ, ਨਾ ਉੱਥੇ ਲੱਗਣ ਦੇ। ਮੈਂ ਤਾਂ ਆਉਂਦਾ ਨਾਰਾ ਵੀ ਇਹੀ ਦਿੰਦਾ ਸੀ, ਫੈਕਟਰੀਆਂ ਫੈਕਟਰੀਆਂ ਨੂੰ ਚੱਕਦੇ ਇਹ ਲੱਗਣ ਨਹੀਂ ਦਿੰਦੇ। ਇਸ ਕਰਕੇ ਭਰਾਵੋ, ਲੜਾਈ ਬਹੁਤ ਲੰਮੀ ਤੇ ਤਿੱਖੀ ਹੈ ਤੇ ਦਮ ਨਾਲ ਲੜਨੀ ਪੈਣੀ ਹੈ। ਮੈਂ ਸਮੇਂ ਨੂੰ ਧਿਆਨ 'ਚ ਜ਼ਰੂਰ ਰੱਖੂੰ, ਕਿਉਂਕਿ ਸਾਡੀ ਵਾਟ ਵੀ ਤਿੰਨ ਢਾਈ ਘੰਟੇ ਦੀ ਹੈ, ਮੇਰੀਆਂ ਮਾਤਾਵਾਂ ਭੈਣਾਂ ਵਿੱਚ ਕੱਲੀਆਂ ਕੱਲੀਆਂ ਜਾ ਕੇ ਰੋਟੀ ਪਕਾਉਣੀ ਹੋਊ। ਇਹ ਸਮੇਂ ਨੂੰ ਮੈਂ ਜ਼ਰੂਰ ਧਿਆਨ 'ਚ ਰੱਖੂੰ। ਜੇ ਕੋਈ ਮੇਰੀ ਮਾਤਾ ਭੈਣ ਨੇ ਬੋਲਣਾ ਹੈ ਤੇ ਬੋਲਣ ਦਾ ਟਾਈਮ ਜ਼ਰੂਰ ਮਿਲ ਜੂ ਪੰਜ ਮਿੰਟ। ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਸਾਰਾ ਧੰਨਵਾਦ।